ਆਹ ਸੁਣਿਓ ਪਹਿਲਾਂ।
ਭ੍ਰਿਸ਼ਟਾਚਾਰ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਉਹ ਭ੍ਰਿਸ਼ਟਾਚਾਰ ਭਾਵੇਂ ਕਿੱਡਾ ਵੀ ਅਫਸਰ ਜਾਂ ਕੋਈ ਪੋਲੀਟੀਕਲ ਪਾਵਰ ਰੱਖਣ ਵਾਲਾ ਬੰਦਾ ਕਰਦਾ ਹੋਵੇ, ਬਖਸ਼ਿਆ ਨਹੀਂ ਜਾਊਗਾ। ਅੱਜ ਇੱਕ ਵਾਰੀ ਫੇਰ ਆਮ ਜਨਤਾ ਨੂੰ ਇਹ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਹ ਨਹੀਂ ਦੇਖਦੀ ਕਿ ਭ੍ਰਿਸ਼ਟਾਚਾਰ ਕੌਣ ਕਰ ਰਿਹਾ ਹੈ, ਭਾਵੇਂ ਸਾਡਾ ਕੋਈ ਆਪਣਾ ਹੋਵੇ।
ਲਓ ਜੀ, ਸਤੌਜ ਵਾਲੇ ਨੇ ਬੰਨ੍ਹ ਤੇ ਗੱਪਾਂ ਦੇ ਪੁਲ ਤੇ ਥੱਲੇ ਜਨਤਾ ਨੇ ਚੱਕਤਾ, ਗੁੱਡ ਸੀਐਮ ਸਾਹਿਬ, ਬਹੁਤ ਵਧੀਆ ਸਿਰਾ ਕਰਤਾ। ਮਾਨ ਸਾਹਿਬ, ਅੱਜ ਜਿਹੜਾ ਤੁਹਾਡਾ ਇੱਕ ਐਮਐਲਏ ਰਮਨ ਅਰੋੜਾ ਫੜਿਆ ਗਿਆ, ਵਿਜੀਲੈਂਸ ਨੇ ਫੜ ਲਿਆ, ਤੁਸੀਂ ਪ੍ਰੈਸ ਕਾਨਫਰੰਸ ਕਰਤੀ ਕਿ ਦੇਖੋ ਜੀ, ਅਸੀਂ ਕੋਈ ਹੋਵੇ, ਚਾਹੇ ਸਾਡਾ ਆਪਣਾ ਹੋਵੇ, ਚਾਹੇ ਦੂਜਾ ਹੋਵੇ, ਚਾਹੇ ਸਾਡਾ ਐਮਐਲਏ ਮੰਤਰੀ ਹੋਵੇ, ਕੋਈ ਨਹੀਂ ਬਖਸ਼ਾਂਗੇ ਅਸੀਂ, ਜ਼ੀਰੋ ਫੀਸਦੀ ਵੀ ਅਸੀਂ ਰਿਸ਼ਵਤਖੋਰੀ ਬਰਦਾਸ਼ਤ ਨਹੀਂ ਕਰਾਂਗੇ। ਮਾਨ ਸਾਹਿਬ, ਐਂ ਤੁਸੀਂ ਬੋਲੇ ਸੀ ਵਿਜਾ ਵਿਜੇ ਸਿੰਗਲਾ ਜਿਹੜਾ ਮਾਨਸਾ ਤੋਂ ਮੰਤਰੀ ਸੀਗਾ, ਜਦੋਂ ਉਹਨੂੰ ਫੜ ਕੇ ਅੰਦਰ ਦਿੱਤਾ ਸੀ ਵੀ ਅਸੀਂ ਆਪਣਾ ਮੰਤਰੀ ਫੜ ਕੇ ਅੰਦਰ ਦਿੱਤਾ ਜੀ, ਆਹ ਦੇਖੋ। ਆਏਂ ਤੁਸੀਂ ਇੱਕ ਬੋਲੇ ਸੀਗੇ ਜਦੋਂ ਅਮਿਤ ਰਤਨ ਜਿਹੜਾ ਬਠਿੰਡੇ ਦਿਹਾਤੀ ਤੋਂ ਐਮਐਲਏ ਆ, ਉਹਨੂੰ ਫੜ ਕੇ ਕਿ ਆਹ ਦੇਖੋ ਅਸੀਂ ਆਪਣਾ ਐਮਐਲਏ ਫੜ ਲਿਆ। ਸੋ ਜਨਾਬ ਸਤੌਜ ਵਾਲਿਓ, ਕਿੱਥੇ ਨੇ ਅੱਜ ਕੱਲ੍ਹ ਉਹ ਵਿਜੇ ਸਿੰਗਲਾ, ਅਮਿਤ ਰਤਨ? ਕਿਸੇ ਜੇਲ੍ਹ 'ਚ ਹੈ, ਦਿਖਦੇ ਆ ਕਿਤੇ? ਉਹਨਾਂ ਦੇ ਕੇਸਾਂ ਦਾ ਕੀ ਬਣਿਆ, ਟ੍ਰਾਇਲ ਦਾ ਕੀ ਬਣਿਆ, ਅੱਗੇ ਕੋਈ ਸੁਣਵਾਈ ਹੋਈ ਨਹੀਂ ਹੋਈ, ਗਵਾਹੀਆਂ ਹੋਈਆਂ ਨਹੀਂ ਹੋਈਆਂ, ਉਹ ਕਿੱਥੇ ਜੇ ਖੜੀ ਹੈ ਕਹਾਣੀ ਆਪਣੀ? ਉਹ ਸੋਡੇ ਨਾਲ ਤਾਂ ਚਾਹ ਪੀਂਦੇ ਫਿਰਦੇ ਆ। ਸੋਡੀਆਂ ਜਿੰਨੀਆਂ ਸਰਕਾਰ ਦੀਆਂ ਮੀਟਿੰਗਾਂ ਹੁੰਦੀਆਂ ਨੇ, ਉਹ ਦੋਨੇ ਤੁਹਾਡਾ ਮੰਤਰੀ ਵਿਜੇ ਸਿੰਗਲਾ ਮਾਨਸੇ ਵਾਲਾ ਤੇ ਅਮਿਤ ਰਤਨ ਬਠਿੰਡੇ ਵਾਲਾ ਵਿੱਚ ਬੈਠੇ ਹੁੰਦੇ ਆ। ਸਾਰਾ ਕੰਮਕਾਰ ਉਧਰੋਂ ਮਾਨਸਾ, ਜਦੋਂ ਬਠਿੰਡੇ ਦਿਹਾਤੀ 'ਚ ਜਿਹੜਾ ਦੇਖ ਦੇਖ ਰਹੇ ਆ, ਉਹ ਤੁਹਾਡਾ ਐਮਐਲਏ ਤੇ ਤੁਹਾਡਾ ਵਿਜੇ ਸਿੰਗਲਾ ਮੰਤਰੀ ਦੇਖ ਰਹੇ ਆ। ਇਹ ਡਰਾਮਾ ਤੁਸੀਂ ਉਦੋਂ ਵੀ ਖੇਡਿਆ ਸੀ, ਕਿਉਂਕਿ ਉਦੋਂ ਜਿਮਨੀ ਚੋਣ ਸੀਗੀ ਸੰਗਰੂਰ ਵਾਲੀ, ਤੁਹਾਡੇ ਲਈ ਵਕਾਰ ਦਾ ਸਵਾਲ ਬਣਿਆ ਹੋਇਆ ਸੀ। ਉਦੋਂ ਡਰਾਮਾ ਖੇਡਿਆ ਵੀ ਦੇਖੋ ਅਸੀਂ ਆਪਣਾ ਮੰਤਰੀ ਫੜ ਕੇ ਅੰਦਰ ਦੇਤਾ ਜੀ। ਹੁਣ ਜਿਮਨੀ ਚੋਣ ਆ ਲੁਧਿਆਣੇ ਵਾਲੀ, ਹੁਣ ਤੁਸੀਂ ਡਰਾਮਾ ਇਹ ਖੇਡ ਲਿਆ ਵੀ ਆਹ ਦੇਖੋ ਅਸੀਂ ਆਪਣਾ ਇੱਕ ਐਮਐਲਏ ਫੜ ਕੇ ਅੰਦਰ ਦੇਤਾ। ਤੁਸੀਂ ਉਹ ਵਿਜੇ ਸਿੰਗਲੇ ਵਰਗੇ, ਅਮਿਤ ਰਤਨ ਵਰਗੇ ਪਾਰਟੀ ਚੋਂ ਕਿਉਂ ਨਹੀਂ ਹਾਲੇ ਤੱਕ ਕੱਢੇ? ਕਿਉਂ ਉਹ ਤੁਹਾਡੀਆਂ ਪਾਰਟੀ ਦਾ ਹਿੱਸਾ ਨੇ? ਕਿਉਂ ਤੁਹਾਡੀਆਂ ਮੀਟਿੰਗਾਂ 'ਚ ਹਿੱਸਾ ਬਣਦੇ ਨੇ? ਕਿਉਂ ਤੁਹਾਡੇ ਨਾਲ, ਤੁਹਾਡੇ ਕੇਜਰੀਵਾਲ ਦੇ ਨਾਲ, ਤੁਹਾਡੇ ਬਾਕੀ ਜਿੰਨੀ ਪਾਰਟੀ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਜਾਂ ਕੰਮਕਾਰ ਤੁਹਾਡਾ ਅੱਜ ਵੀ ਜੇ ਕਿਸੇ ਨੇ ਮਾਨਸਾ ਬਠਿੰਡੇ 'ਚ ਕੰਮ ਕਰਾਉਣਾ ਹੈ ਤਾਂ ਦੋਨੇ ਬੰਦੇ ਕਰਾ ਰਹੇ ਆ। ਇਹ ਡਰਾਮਾ ਕਾਹਦੇ ਲਈ? ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਕਿਉਂ ਲੋਕਾਂ ਦੇ ਅੱਖਾਂ 'ਚ ਘੱਟਾ ਪਾ ਰਹੇ ਹੋ? ਵੱਡੀਆਂ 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 ਗੱਲਾਂ, ਮੈਂ ਚੰਨੀ ਨੂੰ ਫੜ ਕੇ ਅੰਦਰ ਦੇ ਦੂੰਗਾ। ਉਹ ਜਿਹੜਾ ਯਾਦ ਹੋਣਾ ਤੁਹਾਡੇ ਡੀਐਸਪੀ ਵਾਲਾ ਮਸਲਾ, ਉਹ ਭਰਤੀ ਕਰਾਤਾ ਮੁੰਡਾ ਡੀਐਸਪੀ।
ਮੈਂ ਜੇਸੀਬੀ ਆਪ ਚਲਾਉਂਗਾ ਬਾਦਲ ਦਾ, ਮੈਂ ਉਹ ਢਾਊਂਗਾ ਜਿਹੜਾ ਕੀ ਬਣਿਆ ਹੋਇਆ, ਪਤਾ ਨਹੀਂ ਕਿਹੜਾ ਬਾਲਾ ਸਰ, ਪਤਾ ਨਹੀਂ ਕਿਹੜਾ ਉਹਨਾਂ ਦਾ ਬਣਿਆ ਹੋਟਲ ਹਾਟਲ, ਪਤਾ ਨਹੀਂ ਕੀ ਬਣਿਆ, ਉਹਨੂੰ ਮੈਂ ਆਪ ਢਾਊਂਗਾ ਜੀ। ਉੱਥੇ ਅਸੀਂ ਸਕੂਲ ਬਣਾਵਾਂਗੇ ਜੀ, ਸਵੀਮਿੰਗ ਪੂਲ ਜਿਹੜੇ ਬਣੇ ਹੋਏ ਉਹ ਜਵਾਕਾਂ ਲਈ ਕੰਮ ਆਇਆ ਕਰਨਗੇ ਜੀ। ਕਿਹੜੇ ਡਰਾਮਿਆਂ 'ਚ ਕਿਉਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦਾ? ਫਿਰ ਡਰਾਮਾ ਵਿੱਢ ਲਿਆ, ਅਸੀਂ ਬੂੰਦ ਪਾਣੀ ਨਹੀਂ ਦੇਣੀ ਜੀ। ਅਗਲਿਆਂ ਨੇ ਉਹ ਚੱਕ ਚੱਕ ਕੇ ਪੰਜਾਬ ਪੁਲਿਸ ਨੂੰ ਮਾਰਿਆ ਬਾਹਰ, ਸੀ I S F ਦੀ ਉੱਥੇ ਸਾਰੇ ਨਿਗਰਾਨੀ ਚ ਕਰਤਾ ਤੇਰਾ ਬੀਬੀਐਮਬੀ ਦੇ ਵਿੱਚ ਨੰਗਲ ਡੈਮ ਆ ਜਿਹੜਾ। ਕੀ ਪੰਜਾਬ ਨੂੰ ਤੂੰ ਹਰਿਆਣਾ ਨੂੰ ਜਾਂਦਾ ਪਾਣੀ ਰੋਕ ਲਿਆ? ਮੈਂ ਉਦਾਂ ਹੀ ਬੋਲਿਆ ਸੀ ਵੀ ਇਹ ਡਰਾਮਾ ਇੱਕੀ ਮਈ ਤੱਕ ਹੋਣਾ ਹੈ। ਇੱਕੀ ਮਈ ਨੂੰ ਜਿਹੜਾ ਪਾਣੀ ਦੀ ਵੰਡ ਦਾ ਨਵਾਂ ਸਾਲ ਸ਼ੁਰੂ ਹੋ ਜਾਣਾ, ਉਹ ਜਿੰਨਾ ਕੋਟਾ ਹਰਿਆਣੇ ਨੂੰ ਰਾਜਸਥਾਨ ਨੂੰ ਜਾਣਾ ਉਹ ਜਾਣ ਲੱਗ ਜਾਣਾ, ਉਹ ਜਾਣ ਲੱਗ ਗਿਆ, ਉਹ ਰੋਕ ਲਿਆ। ਜੇ ਹਿੰਮਤ ਹੈ, ਜੇ ਲੱਤਾਂ 'ਚ ਜਾਨ ਹੈਗੀ, ਪੰਜਾਬ ਪੁਨਰ ਗਠਨ ਐਕਟ ਦੀ ਜਿਹੜੀ ਧਾਰਾ ਅਠੱਤਰ, ਉਨਾਸੀ, ਅੱਸੀ ਹੈ ਉਹਨੂੰ ਰੱਦ ਕਰੋ, ਉਹ ਤੇ ਲੜੋ ਆ ਕੇ, ਉਹ ਤੇ ਗੱਲ ਕਰੋ ਆ ਕੇ। ਫੋਕੇ ਡਰਾਮੇ ਕਰਕੇ ਉੱਥੇ ਜਿੰਦਾ ਲਾ ਲਿਆ ਜੀ, ਉਹ ਜਿੰਦਾ ਲਾ ਕੇ ਨਵਾਂ ਬੰਝ ਕੱਢ ਲਿਆ। ਅਗਲਿਆਂ ਨੇ ਲਿਆ ਕੇ ਪੰਜਾਬ ਪੁਲਿਸ ਦਾ ਜਿਹੜਾ ਕੰਟਰੋਲ ਸੀ ਉਹਨੂੰ ਪਾਸੇ ਕਰਤਾ ਤੇ ਸੈਂਟਰ ਨੇ ਇੱਕ ਆਪਣੀ ਜਿਹੜੀ ਏਜੰਸੀ ਹੈ ਸੀ I S F ਉਹ ਲਿਆ ਕੇ ਬਿਠਾਤੀ ਉੱਥੇ, ਉਹ ਨਵਾਂ ਹੋਰ ਬੰਝ ਕੱਢਤਾ ਤੁਸੀਂ। ਹੁਣ ਇਹਦੇ